ਹਾਂਜੀ, ਅੱਜ ਅਸੀਂ ਲੱਗੇ ਸੀਗੇ ਇੱਕ ਮੋਟਰ ਕਰਨ। ਪਹਿਲਾਂ ਵੀ ਅਸੀਂ ਬਹੁਤ ਵਾਰ ਇਸ ਮੋਟਰ ਦੇ ਵਿੱਚੋਂ ਜਿਵੇਂ ਯਕੀਨ ਨਹੀਂ ਮੰਨਿਆ ਸੀ ਬਹੁਤ ਲੋਕਾਂ ਨੇ ਵੀ ਊਂ ਗੱਪ ਮਾਰਦੇ ਨੇ। ਅੱਜ ਤੁਹਾਨੂੰ ਯਕੀਨ ਦਿਵਾਉਂਦੇ ਹਾਂ, ਉਹ ਚੀਜ਼ 'ਤੇ ਵਿਸ਼ਵਾਸ ਦਿਵਾਉਂਦੇ ਹਾਂ ਵੀ ਇਹ ਗੱਲ ਸੱਚ ਹੈ ਕਿ ਨਹੀਂ। ਜਿਵੇਂ ਕਬੂਤਰ ਦੇ ਖੰਭ ਨੇ ਜਿਹੜੇ, ਕਬੂਤਰ ਖੁਦ ਉਹਨਾਂ ਦੀਆਂ ਹੱਡੀਆਂ ਆਪਣੀਆਂ ਪਾਈਪਾਂ ਦੇ ਵਿੱਚ ਆਉਂਦੀਆਂ, ਮੋਟਰਾਂ ਦੇ ਵਿੱਚ। ਆ ਬਾਈ ਜ਼ੂਮ ਕਰਕੇ ਦਿਖਾਈ, ਨੇੜੇ ਫੜ ਲਾ ਫੋਨ, ਪਹਿਲਾਂ ਫੋਨ ਫੜ ਲੈ। ਜਿਵੇਂ ਇਹਦਾ ਆਪਣਾ ਬਾਲ ਲੱਗਿਆ ਹੋਇਆ, ਸਪਰਿੰਗ ਬਾਲ ਪੱਟ ਕੇ ਦਿਖਾ ਦੇ ਦੂਸਰੇ ਹੱਥ ਨਾਲ। ਉਹ ਮੋਟਰ ਲਾ, ਉਧਰਲਾ ਮੋਟਰ ਲੱਗੀ ਹੋਈ ਸੀਗੀ, ਇੱਧਰਲੇ ਪਾਸੇ ਜਿਹੜਾ ਸਪਰਿੰਗ ਬਾਲ ਹੁੰਦਾ ਤੁਹਾਡੇ ਸਾਹਮਣੇ ਆ ਦੇਖੋ। ਯਕੀਨ ਨਹੀਂ ਮੰਨਦੇ ਸੀ ਜਿਹੜੇ, ਇੰਨੀ ਮੁਸ਼ਕ ਮਾਰਦੀ ਇਹਦੇ ਵਿੱਚੋਂ ਅਤੇ ਗੰਦਾ ਪਾਣੀ ਲੋਕ ਪੀ ਰਹੇ ਨੇ, ਤਾਂ ਬਿਮਾਰੀਆਂ ਨੇ ਨਿਰੀਆਂ, ਤਾਂ ਕਰਨ ਵੀ ਕੀ? ਜਦੋਂ ਵਾਟਰ ਬਕਸਾਂ ਦੇ ਵਿੱਚ ਇੱਦਾਂ ਦਾ ਕੋਈ ਸਹੂਲਤਾਂ ਨਹੀਂ ਹੈਗੀਆਂ, ਤਾਂ ਫਿਰ ਉਦੋਂ ਉੱਤੇ ਕਿੱਥੇ ਸਹੂਲਤਾਂ ਹੋਣਗੀਆਂ? ਜਿਹੜੇ ਗਰੀਬ ਘਰ ਪਾਣੀ ਪੀਂਦੇ ਨੇ, ਚਲੋ ਜਿਹੜੇ ਕੋਈ ਹੈਗੇ ਨੇ ਗੁੰਜਾਇਸ਼ ਦੇ ਵਿੱਚ ਨੇ, ਉਹ ਤਾਂ ਕੋਈ RO ਲਵਾ ਲੂਗਾ, RO ਦਾ ਫਿਲਟਰ ਪਾਣੀ ਕਰਕੇ ਪੀ ਲੂ। ਅਤੇ ਜਿਹੜੇ ਆ ਗਰੀਬ ਬੰਦੇ ਨੇ, ਜਿਹੜੇ ਲੋਕ ਗਰੀਬ ਪਾਣੀ ਪੀਂਦੇ ਹੋਣਗੇ, ਤਾਂ ਨਿਰੀਆਂ ਬਿਮਾਰੀਆਂ ਹੀ ਲੱਗਦੀਆਂ ਨੇ। ਤੁਹਾਡੇ ਸਾਹਮਣੇ ਆ, ਤੁਸੀਂ ਇਹਨਾਂ ਦੇ ਬਾਰੇ ਦੱਸੋ ਕੀ ਕਹਿਣਾ ਚਾਹੁੰਦੇ ਹੋ? ਕਮੈਂਟਾਂ ਦੇ ਵਿੱਚ ਆਪੋ ਆਪਣੇ ਵਿਚਾਰ ਦਿਓ। ਅਤੇ ਤੁਹਾਨੂੰ ਆਪਾਂ ਇੱਦਾਂ ਦੇ ਕੋਈ ਸਿਸਟਮ ਆ ਜਿਹੜਾ ਵੀਡੀਓ ਆਉਂਦੀਆਂ ਰਹਿੰਦੀਆਂ ਨੇ, ਤੁਹਾਨੂੰ ਆਪਾਂ ਅਪਡੇਟ ਦਿੰਦੇ ਰਵਾਂਗੇ, ਹਰ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸਾਡਾ ਜਿਹੜਾ ਕੰਮ ਆ ਇਹ ਵੀ ਦਿਖਾਵਾਂਗੇ। ਆਪਣਾ ਕੀ ਆ ਮੁੱਦਾ, ਆਪਾਂ ਸੱਚ ਦਿਖਾਉਣਾ। ਤੁਹਾਡੇ ਸਾਹਮਣੇ ਆ, ਆਹ ਸੱਚ ਆ। ਆਹ ਦੇਖ ਲਓ, ਆਹ ਕਬੂਤਰਾਂ ਦਾ ਗਾ, ਅਤੇ ਤੁਹਾਨੂੰ ਹੋਰ ਉਹ ਕਰਕੇ ਦਿਖਾ ਦਿੰਦੇ ਹਾਂ। ਖੰਭ ਆ ਰਹੇ ਨੇ ਅਤੇ ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਨਹੀਂ ਸੀ ਆ ਰਿਹਾ। ਆਹ ਦੇਖੋ, ਇਹਨਾਂ ਨੇ ਜਦੋਂ ਖੰਭ ਆ ਗਏ ਤਾਂ ਤੁਸੀਂ ਐਂ ਦੇਖੋ, ਆਹ ਨਿਰੀਆਂ ਬਿਮਾਰੀਆਂ ਨੇ, ਮੁਸ਼ਕ ਮਾਰਦੀ ਆ, ਦੇਖਿਆ ਨਹੀਂ ਜਾਂਦਾ। ਹਾਂਜੀ, thank you.